ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੀ YouTube channel ਪੰਜਾਬ ਮੌਸਮ 'ਚ, ਜਿਸ ਆਪਾਂ 28 ਤੋਂ ਲੈ ਕੇ 30 ਜੂਨ ਪੰਜਾਬ ਦੇ ਮੌਸਮ ਦੀ ਕਰਾਂਗੇ। ਮੌਨਸੂਨ ਕਰੂਗੀ ਖੜਕਾ ਤੜਕਾ, ਪੰਜਾਬ ਦੇ ਕਈ ਭਾਗਾਂ 'ਚੋਂ ਮੀਂਹ ਦੇਖਣ ਨੂੰ ਮਿਲ ਸਕਦਾ ਆਉਣ ਵਾਲੇ ਦਿਨਾਂ 'ਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰੋ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੋਂ ਪਹਿਲਾਂ 27 ਜੂਨ ਪੰਜਾਬ ਦੇ ਰਾਤ ਦੇ 10 ਵੱਜ ਚੁੱਕੇ ਹਨ। ਰਾਤ ਦੀਆਂ ਤਸਵੀਰਾਂ ਦੇਖ ਸਕਦੇ ਹੋ। ਪੰਜਾਬ 'ਚ ਹਾਲੇ ਬੱਦਲਵਾਈ ਬਣੀ ਹੋਈ ਹੈ ਦੋ ਤਿੰਨ ਜ਼ਿਲ੍ਹਿਆਂ 'ਚ। ਖਾਸ ਆਪਣੇ ਭਾਗ ਹੋ ਗਏ, ਆਪਣੇ ਮਾਲਵੇ ਦੇ ਭਾਗ ਹੋ ਗਏ ਥੋੜ੍ਹੇ ਤੇ ਮੱਧ ਭਾਗ ਹੋ ਗਏ, ਇਹਨਾਂ 'ਚ ਬੱਦਲਵਾਈ ਬਣੀ ਹੋਈ ਹੈ ਥੋੜ੍ਹੀ। ਜ਼ਿਲ੍ਹੇ ਵਾਈਜ਼ ਗੱਲ ਕਰ ਲਈਏ, ਅੱਜ ਆਪ ਨੂੰ 27 ਜੂਨ ਰਾਤ ਨੂੰ ਕਿਹਨਾਂ ਭਾਗ 'ਚ ਮੀਂਹ ਦੇਖਣ ਨੂੰ ਮਿਲ ਸਕਦਾ। ਪੰਜਾਬ ਦੀ ਇੰਨੀ ਕੁ ਬੈਲਟ ਹੋ ਗਈ, ਬਰਨਾਲਾ, ਲੁਧਿਆਣਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਇਹਨਾਂ ਵਿੱਚ ਹਲਕਾ ਦਰਮਿਆਨਾ ਮੀਂਹ ਜਾਂ ਦਰਮਿਆਨੇ ਪੱਧਰ 'ਤੇ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਗੱਲ ਕਰੀਏ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਮੌਸਮ ਦੀ। ਹੁਣ ਤੁਸੀਂ ਲੇਟੈਸਟ ਰਿਪੋਰਟ ਦੇਖ ਸਕਦੇ ਹੋ, 27 ਜੂਨ ਅੱਜ ਨਿਕਲ ਚੁੱਕੀ ਹੈ। ਅੱਜ ਵੀ ਮੀਂਹ ਦੇਖਣ ਨੂੰ ਮਿਲਿਆ ਆਪਣੇ ਦੁਆਬੇ ਦੇ ਭਾਗ ਤੇ ਮਾਝੇ ਦੇ ਤੇ ਮੱਧ ਭਾਗਾਂ ਵਿੱਚ। ਗੱਲ ਕਰੀਏ 28 ਜੂਨ ਨੂੰ, 28 ਜੂਨ ਨੂੰ ਵੀ ਆਪਣੇ ਦੁਆਬੇ ਦੇ ਭਾਗ ਤੇ ਪੁਆਧ ਦੇ ਖੇਤਰ ਸਾਰੇ ਹੀ, ਚੰਡੀਗੜ੍ਹ ਮੋਹਾਲੀ ਸਾਈਡ ਦੇ ਸਾਰੇ ਭਾਗ, ਆਪਣੇ ਸੰਗਰੂਰ ਦੇ ਥੋੜ੍ਹੇ ਭਾਗ, ਲੁਧਿਆਣਾ ਦੇ ਭਾਗ ਵੀ ਕਵਰ ਹੋਣਗੇ ਕੱਲ੍ਹ ਨੂੰ। ਕੱਲ੍ਹ ਨੂੰ ਸਿਸਟਮ ਪਹਾੜਾਂ ਵੱਲੋਂ ਆਊਗਾ ਸਵੇਰ ਨੂੰ, ਜੋ ਕਿ ਤੁਹਾਨੂੰ ਮੈਂ ਵੀਡੀਓ ਬਣਾ ਦੱਸ ਚੁੱਕੇ ਹਾਂ ਰਾਤ ਦੀ ਵੀਡੀਓ 'ਚ। ਬਾਕੀ ਕੱਲ੍ਹ ਸਵੇਰ ਨੂੰ 28 ਜੂਨ ਨੂੰ ਸਿਸਟਮ ਆਊਗਾ ਪਹਾੜਾਂ ਵੱਲੋਂ 3-4 ਵਜੇ ਸਵੇਰ ਨੂੰ, ਜੋ ਕਿ ਆਪਣੇ ਦੁਆਬੇ ਦੇ ਤੇ ਪੁਆਧ ਦੇ ਖੇਤਰ ਕਵਰ ਕਰੂਗਾ। ਬਾਕੀ ਗੱਲ ਕਰੀਏ 29 ਜੂਨ ਨੂੰ, 29 ਜੂਨ ਨੂੰ ਵੀ ਤੁਸੀਂ ਦੇਖ ਸਕਦੇ ਹੋ, 29 ਜੂਨ ਨੂੰ ਵੀ ਆਪਣੇ ਪਹਾੜੀ ਇਲਾਕੇ ਦੇ ਖੇਤਰ ਹੋ ਗਏ, ਚੰਡੀਗੜ੍ਹ ਮੋਹਾਲੀ ਸਾਈਡ ਦੇ ਭਾਗ ਆਪਣੇ ਹੋ ਗਏ, ਸੰਗਰੂਰ ਪਟਿਆਲਾ ਦੇ ਹੋ ਗਏ ਭਾਗ, ਇਹਨਾਂ 'ਚ ਥੋੜ੍ਹੇ ਮੀਂਹ ਜ਼ਿਆਦਾ ਆਸਾਰ ਹਨ। ਬਾਕੀ ਆਪਣੇ ਮਾਨਸਾ, ਬਰਨਾਲਾ, ਲੁਧਿਆਣੇ ਦੇ ਭਾਗ ਹੋ ਗਏ, ਹੁਸ਼ਿਆਰਪੁਰ ਦੇ ਹੋ ਗਏ, ਪਠਾਨਕੋਟ ਦੇ ਹੋ ਗਏ, ਕਪੂਰਥਲੇ ਦੇ ਭਾਗ ਵੀ ਉਸ ਵਿੱਚ ਆ ਸਕਦੇ ਹਨ। ਇਹਨਾਂ ਵਿੱਚ ਵੀ ਆਪਣਾ ਮੀਂਹ ਦੇਖਣ ਨੂੰ ਮਿਲੂਗਾ। ਗੱਲ ਕਰੀਏ ਆਪਣੇ 30 ਜੂਨ, 30 ਜੂਨ ਪੰਜਾਬ ਦੇ ਲਗਭਗ ਕਾਫੀ ਭਾਗ ਕਵਰ ਹੋ ਜਾਣਗੇ। 30 ਜੂਨ ਨੂੰ ਆਪਣਾ ਵਾਹਵਾ ਵਧੀਆ ਮੀਂਹ ਦੇਖਣ ਨੂੰ ਮਿਲੂਗਾ ਪੰਜਾਬ ਵਿੱਚ। ਆਪਣੇ ਫਾਜ਼ਿਲਕਾ, ਮੁਕਤਸਰ, ਬਠਿੰਡੇ ਵਿੱਚ ਥੋੜ੍ਹੇ ਮੀਂਹ ਦੇ ਘੱਟ ਆਸਾਰ ਹਨ 30 ਜੂਨ ਨੂੰ। ਬਾਕੀ ਸਾਰੇ ਪੰਜਾਬ 'ਚ ਵਧੀਆ ਮੀਂਹ ਦੇਖਣ ਨੂੰ ਮਿਲੂਗਾ। 1 ਜੁਲਾਈ ਨੂੰ ਗੱਲ ਕਰੀਏ, 1 ਜੁਲਾਈ ਨੂੰ ਵੀ ਆਪਣੇ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ ਦੇ ਭਾਗਾਂ 'ਚ ਮੀਂਹ ਦੇਖਣ ਨੂੰ ਮਿਲੂਗਾ। ਵੈਕਰ ਤੁਸੀਂ ਇੱਧਰ ਵੀ ਦੇਖ ਸਕਦੇ ਹੋ ਵਧੀਆ ਤਰੀਕੇ ਨਾਲ, ਇੱਧਰ ਦੇ ਨਿਸ਼ਾਨ ਲੱਗੇ ਨੇ, ਇੱਧਰ ਮੀਂਹ ਜ਼ਿਆਦਾ ਆਸਾਰ ਹਨ। ਦੇਖੋ 27 ਜੂਨ ਨੂੰ, ਕੱਲ੍ਹ ਦੇਖੋ 28 ਜੂਨ ਨੂੰ ਮੀਂਹ ਵਧੀਆ ਦੇਖਣ ਨੂੰ ਮਿਲੂਗਾ ਆਪਣੇ ਦੁਆਬੇ ਦੇ ਭਾਗ ਤੇ ਪੁਆਧ ਦੇ ਖੇਤਰਾਂ ਦੇ ਵਿੱਚ। ਤੁਸੀਂ ਦੇਖੋ 29 ਜੂਨ ਨੂੰ ਵੀ ਵਧੀਆ ਮੀਂਹ ਦੇਖਣ ਨੂੰ ਮਿਲੂਗਾ ਆਪਣੇ ਦੁਆਬੇ ਸਾਈਡ। ਜ਼ਿਆਦਾ ਮੀਂਹ ਸਾਈਡ ਆਪਣੇ ਦੁਆਬੇ ਸਾਈਡ ਤੋਂ ਪੁਆਧ ਦੇ ਖੇਤਰਾਂ ਵਿੱਚ ਜ਼ਿਆਦਾ ਮੀਂਹ ਆਸਾਰ ਹਨ। 30 ਜੂਨ ਨੂੰ ਪੰਜਾਬ ਦੇ ਆਪਣੇ ਕਾਫੀ ਖੇਤਰਾਂ 'ਚ ਵਧੀਆ ਮੀਂਹ ਦੇਖਣ ਦੀ ਉਮੀਦ ਹੈ। 29, 30 ਤਰੀਕ ਨੂੰ ਆਪਣੇ ਵਧੀਆ ਸਿਸਟਮ ਐਂਟਰ ਹੋਣਗੇ। ਕੱਲ੍ਹ 28 ਜੂਨ ਨੂੰ ਵੀ ਵਧੀਆ ਮੀਂਹ ਹੋਣ ਦੀ ਉਮੀਦ ਹੈ। 1 ਜੁਲਾਈ ਨੂੰ ਵੀ ਆਪਾਂ ਨੂੰ ਠੀਕ ਠਾਕ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਆਉਂਦੇ ਦਿਨਾਂ 'ਚ ਤੁਹਾਨੂੰ ਪਤਾ ਡੇਲੀ ਰਿਪੋਰਟ ਚੇਂਜਾਂ ਹੁੰਦੀਆਂ ਰਹਿੰਦੀਆਂ ਹਨ। ਹੋ ਸਕਦਾ ਆਉਂਦੇ ਦਿਨਾਂ 'ਚ ਮੀਂਹ ਦੇ ਆਸਾਰ ਵੱਧ ਵੀ ਸਕਦੇ ਨੇ, ਘੱਟ ਸਕਦੇ ਨੇ, ਪਰ ਆਉਂਦੇ ਦਿਨਾਂ 'ਚ ਆਪਾਂ ਨੂੰ ਵਧੀਆ ਮੀਂਹ ਦੇਖਣ ਨੂੰ ਮਿਲੂਗਾ। ਇਹ ਉਮੀਦ ਜਾਪ ਰਹੀ ਹੈ ਪੰਜਾਬ ਦੇ ਲਗਭਗ ਜ਼ਿਆਦਾਤਰ ਭਾਗਾਂ ਵਿੱਚ। ਥੋੜ੍ਹੇ ਜਿਹੇ ਮਾਲਵੇ ਦੇ ਆਪਣੇ ਭਾਗ ਛੱਡ ਕੇ ਬਾਕੀ ਪੰਜਾਬ 'ਚ ਵਧੀਆ ਮੀਂਹ ਦੇਖਣ ਨੂੰ ਮਿਲੂਗਾ ਆਉਂਦੇ ਦਿਨਾਂ 'ਚ। ਇੱਕ ਵਾਰੀ ਮੌਸਮ ਦੀ ਰਿਪੋਰਟ 'ਤੇ ਵੀ ਨਜ਼ਰ ਮਾਰ ਲਈਏ। ਤੁਸੀਂ ਦੇਖੋ ਲੇਟੈਸਟ ਰਿਪੋਰਟਾਂ, 27 ਜੂਨ ਨੂੰ ਥੋੜ੍ਹੇ ਮੀਂਹ ਦੇ ਘੱਟ ਆਸਾਰ ਸੀ, ਮੀਂਹ ਆਪਾਂ ਨੂੰ ਘੱਟ ਹੀ ਦੇਖਣ ਨੂੰ ਮਿਲਿਆ। ਕੱਲ੍ਹ 28 ਜੂਨ ਫੇਰ ਆਸਾਰ ਬਣ ਰਹੇ ਹਨ। ਦੇਖੋ 29 ਤੋਂ ਲੈ ਕੇ 1 ਤਰੀਕ ਤਾਈਂ ਆਪਣੇ ਵਧੀਆ ਮੀਂਹ ਹੋਣ ਦੀ ਉਮੀਦ ਹੈ। 29 ਤੋਂ ਦੇਖੋ ਅਲਰਟ ਵੀ ਮਿਲਿਆ ਹੋਇਆ ਹੈਵੀ ਤੋਂ ਹੈਵੀ ਰੇਨ ਦਾ। 2 ਜੁਲਾਈ ਦਾ ਆਪਣੇ ਮੀਂਹ ਦੇ ਮਤਲਬ ਆਪਾਂ ਕੱਲ੍ਹ ਮਾੜਾ ਗੱਲ ਕਰੀਏ, ਕੱਲ੍ਹ 28 ਜੂਨ ਤੋਂ ਲੈ ਕੇ ਫੇਰ ਆਪਣੇ 1-2 ਜੁਲਾਈ ਤਾਈਂ ਹੀ ਮੌਸਮ ਵਿੱਚ ਵਧੀਆ ਮੀਂਹ ਹੋਣ ਦੀ ਉਮੀਦ ਹੈ। ਪੰਜਾਬ ਦੇ ਲਗਭਗ ਸਾਰੇ ਭਾਗਾਂ 'ਚ ਵਧੀਆ ਮੀਂਹ ਦੇਖਣ ਨੂੰ ਮਿਲੂਗਾ। ਬਾਕੀ ਆਉਂਦੇ ਦਿਨਾਂ 'ਚ ਕੋਈ ਵੀ ਰਿਪੋਰਟ ਚੇਂਜ ਹੁੰਦੀ ਤਾਂ ਆਪਾਂ ਡੇਲੀ ਤੋਂ ਡੇਲੀ ਅਪਡੇਟ ਦਿੰਦੇ ਰਹਾਂਗੇ ਕਿੰਨੇ ਜ਼ਿਲ੍ਹਿਆਂ 'ਚ ਕਿੰਨੇ ਕੁ ਮੀਂਹ ਦੇ ਆਸਾਰ ਹਨ। ਬਾਕੀ ਆ ਜਿਹਦੇ ਵਿੱਚ ਨਹੀਂ। ਧੰਨਵਾਦ।